ਤੇ ਦੋਸਤੋ, ਘੁੰਮਦੇ ਫਿਰਦਿਆਂ ਨੂੰ ਸਾਨੂੰ ਸਾਡੇ ਪਿੰਡ ਦੇ ਗੁਆਂਢੀ ਵੀ ਮਿਲ ਚੁੱਕੇ ਨੇ, ਤੇ ਮਤਲਬ ਮੇਰੇ ਨਾਨਕਿਆਂ ਦੇ ਗੁਆਂਢੀ ਆ, ਵੈਸੇ ਤਾਂ ਬੁੱਘੀਪੁਰੇ ਤੋਂ, ਮੇਰੇ ਨਾਨਕੇ ਡਾਲੇ ਨੇ। ਤੇ ਇੱਥੇ ਹੋਰ ਬਾਈ ਕੀ ਹਾਲ ਆ? ਠੀਕ ਠਾਕ ਹੋ? ਤੇ ਆਹਾ ਤੁਸੀਂ ਘਰ ਦੇ ਬਣਾਏ ਹੋ ਸਾਰਾ ਕੁਝ? ਤੇ ਜਾਣਕਾਰੀ ਦੇਵੋਗੇ ਇਹਦੇ ਬਾਰੇ?
ਹਾਂਜੀ, ਇਹ ਸਾਰੀ ਗੁੜ ਦੀ ਆ ਵੀਰੇ। ਜਿਵੇਂ ਹੁਣ ਖੰਡ ਚੋਂ ਆਪਾਂ ਨੂੰ ਪਤਾ ਲੱਗਦਾ ਵੀ ਕਿੰਨੀਆਂ ਪ੍ਰੋਬਲਮਸ ਆ, ਤਾਂ ਇਹ ਖੰਡ ਦੀ ਜਗ੍ਹਾ ਸਾਰਾ ਜਿਹੜਾ ਆਪਣਾ ਘਰ ਦਾ ਗੁੜ ਆ, ਜਿਹੜਾ ਅਸੀਂ ਆਪਦਾ ਕਮਾਦ ਉਗਾਉਣੇ ਆ, ਉਹਦਾ ਗੁੜ ਬਣਾਉਣੇ ਆ। ਗਾਂਹ ਉਹਦੀ ਸਾਰੀਆਂ ਵੈਲਿਊ ਐਡਡ ਪ੍ਰੋਡਕਟਸ ਆ, ਜਿਵੇਂ ਮਠਿਆਈ ਗੁੜ ਦੀ ਬਰਫੀ, ਗੁੜ ਦਾ ਮਿਲਕ ਕੇਕ, ਸ਼ੱਕਰ ਦੀਆਂ।
ਆ ਨੇੜੇ ਕਰਕੇ ਦਿਖਾ ਦੇ।
ਸ਼ੱਕਰ ਦੇ ਆਪਣੇ ਸ਼ੱਕਰਪਾਰੇ, ਫਿਰ ਆਹ ਗੁੜ ਦੀ ਮੱਠੀ, ਜਿੰਨੀਆਂ ਵੀ ਚੀਜ਼ਾਂ, ਜੇ ਖੇਤ ਚੋਂ ਜੇ ਕੋਈ ਅਚਾਰ ਆ ਲਸਣ ਦਾ ਜਾਂ ਕੋਈ ਵੀ ਚੀਜ਼ ਆ, ਉਹਦੇ ਗਾਂਹ ਕੋਈ ਅਚਾਰ ਰੂਪ ਚ ਹੋ ਜੇ ਜਾਂ ਕੋਈ ਮੁਰੱਬੇ ਰੂਪ ਚ ਹੋ ਜੇ ਜਾਂ ਕਿਸੇ ਚ ਵੀ ਹੋ ਜੇ, ਉਹ ਆਪਾਂ ਮਤਲਬ ਫਾਈਨਲ ਪ੍ਰੋਡਕਟ ਤੇ ਆਉਂਦੇ।
ਅੱਛਾ, ਮਤਲਬ ਇਹ ਤੁਸੀਂ ਹੈਂਡਮੇਡ ਆ ਸਾਰਾ ਕੁਝ? ਠੀਕ ਹੈ। ਤੇ ਇਹ ਦੋਸਤੋ, ਇਹ ਸਾਰਾ ਹੈਂਡਮੇਡ ਆ ਤੇ ਬਾਈ ਨਾਲ ਸੰਪਰਕ ਕਰਨਾ। ਬਾਈ, ਤੁਹਾਡਾ ਨੰਬਰ?
ਹਾਂਜੀ, 98559 40800।
ਹਾਂ, ਤੇ ਜੇ ਕਿਸੇ ਨੇ ਮਤਲਬ ਕੋਈ ਚੀਜ਼ ਲੈਣੀ ਆ ਤਾਂ ਬਾਈ ਦਾ ਸੰਪਰਕ ਕਰ ਸਕਦਾ। ਇਹ ਇਹਨਾਂ ਦੀ ਸਟਾਲ ਆ, ਬਾਕੀ ਇਹਨਾਂ ਦੇ ਘਰੋਂ ਇਹ ਆਰਡਰ ਪੈਕ ਕਰਕੇ ਭੇਜਦੇ ਆ। ਬੁੱਘੀਪੁਰਾ ਪਿੰਡ ਆ ਬਾਈ ਦਾ, ਮੋਗੇ ਜ਼ਿਲ੍ਹੇ ਦੇ ਵਿੱਚ ਆ, ਠੀਕ ਹੈ। ਤੇ ਹੋਰ ਦੋਸਤੋ, ਅੱਗੇ ਵੀ ਦਿਖਾਉਣਾ ਤੁਹਾਨੂੰ ਤੇ।